ਹੋਣਾਂ ਨੇ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਸੀ ਹੈ ਘਟਨਾ ਇਹ ਹੋਈ ਆ ਕਿ ਉਹ ਮੰਦਿਰ ਜਾਣਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਲਈ ਮਤਲਬ ਤੇ ਅਸੀਂ ਤੋਂ ਕੰਮਾਂ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ ਇਹਨਾਂ ਨੇ ਇਹਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣਦੇ ਆ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦਸਦੇ ਪਏ ਉਹ ਗਲਤਦਾ ਪਿਆ ਮੰਦਰ ਜਾਂਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਕਿ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਪਿਆ ਕਿਹਦਾ ਬੱਚੇ ਨੂੰ ਜਾਂਸੀ ਖਾਉਣ ਡੇ ਆ ਸਰਗ ਜਾਂਸੀ ਖਾਉਣ ਗੋਲੀ ਆ ਇਹ ਮੈਨੂੰ ਦੱਸੋ ਫਿਰ ਗੱਡੀ ਗੱਡੀ ਸੀ ਗੱਡੀ ਜਿਹੜੀ ਲੈ ਗਈ ਆ ਹੁਣ ਪੁਲਿਸ ਲੈ ਗਈ ਇਸਕਾਰਪੀ ਹੋਈ ਉਹ ਗੱਡੀ ਹਾਂਜੀ ਇਹ ਪਾਜੀ ਹੱਡ ਕਰ ਕਰਾਇਦਾ ਰਹਿੰਦੇ ਰੈਂਟ ਤੇ ਤੇ ਉਹਨਾਂ ਦੇ ਦੋ ਬੇਟੇ ਇੱਕ ਬੇਟੀ ਆ ਤੇ ਮੰਦਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਣਾ ਤੋ ਗੱਡੀ ਦੇ ਨਾਲ ਹੀ ਬੱਚਾ ਸੀ ਆ ਗਏ ਇਹਨਾਂ ਦੇ ਬੇਟੇ ਛੋਟੇ ਨੇ 4 ਕੋਸਾਲ ਦਾ 4 ਕੋਸਾਲ ਦਾ ਛੰਤ ਬੱਗਾ ਹੈ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਵਿਖੇ ਹੰਦ ਤੇ ਬਾਅਦ ਚ ਪਤਾ ਲੱਗਾ ਉਦੋਂ ਲੈ ਗਏ ਸੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਉਹ ਤਾਂ ਹਵਾਸਤ ਮੁੰਡਿਆਂ ਨੇ ਲੈ ਗਏ ਸੀ ਉਸੇ ਦਿਨ ਇਹਨਾ ਆਪਦੇਸ਼ ਕੁਮਾਰ ਉਰਥ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਰ ਚੱਲੇ ਸੀਗੇ ਪਿਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਲੈ ਕੇ ਪੱਕਾ ਦੇ ਰਹੇ ਹਾਂ ਅਗੜੀ ਕਾਰ ਵੀ ਕਰੀਓ ਇਹ ਕਹਿ ਸਕਦੇ ਹਾਂ ਕਿ ਗੱਡੀ ਓਵਰ ਸਪੀਡ ਦੇਖੋ ਇਹ ਤੇ ਉਹਨਾਂ ਦਾ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਕਿ ਇਹ ਓਵਰ ਸਪੀਡ ਸੀ ਕਿ ਆ ਕਿਤਾ ਗੱਡੀ ਦਾ ਬਾਲਗੋ ਟੈਕੋ ਨੂੰ ਪੋੜਿਆ ਨਹੀਂ ਗੱਡੀ ਅਸੀਂ ਕੱਲ੍ਹ ਤੇ ਲੈਣੀ ਹੈ ਗੱਡੀ ਮਿਲ ਗਈ ਹੈ ਸਾਨੂੰ ਤੇ ਕੱਲ੍ਹ ਤੇ ਲੈਣੀ ਹੈ ਗਾ ਅਨਵੈਸਟੀਗੇਸ਼ਨ ਕਰਾਂਗੇ ਕੋਈ ਨ ਨਹੀਂ ਲੇਕਿਨ ਹੁਣ ਜਿਹੜੇ ਜਿਹੜੇ ਰਵੀ ਕੁਮਾਰ ਰਵੀ ਜੀ ਕੀ ਗੱਲ ਕੀ ਹੋਈ ਘਟਨਾ ਦੀ ਵਾਪਸੀ ਹੈ ਘਟਨਾ ਇਹ ਹੋਈ ਆ ਕਿ ਉਹ ਮੰਦਰ ਜਾਣਦੇ ਸੀ ਰੋਜ਼ ਉਹੀ ਜਿਨ੍ਹਾਂ ਦੇ ਮਤਲਬ ਐਕਸੀਡੈਂਟ ਹੋਏ ਆ ਸਾਡੇ ਉੱਥੇ ਵਿਆਰਦੇ ਆ ਸਾਡੇ ਨਾਲ ਹੀ ਮਤਲਬ ਤੇ ਅਸੀਂ ਤੋਂ ਕੰਮ ਆ ਤੇ ਕਰਦੇ ਹੁੰਦੇ ਆ ਸਿੱਧੀ ਗੱਲ ਆਪਾਂ 7 ਵਜੇ ਕੰਮ ਤੋਂ ਹੁੰਦੇ ਆ ਇਨਾਂ ਨੇ ਇਨਾਂ ਦੇ ਪਿਓ ਵੀ ਕੰਮ ਤੇ ਗਏ ਸੀ ਕੋਈ ਨਹੀਂ ਸੀ ਇੱਥੇ ਤੇ ਕਹਿੰਦੇ ਮੰਦਿਰ ਜਾਣ ਰਿਹਾ ਸੀ ਤੇ ਆਪਾਂ ਖੁਦ ਮੈਂ ਵੇਖਿਆ ਨਹੀਂ ਹੈਗਾ ਜੋ ਦੱਸਦੇ ਪਏ ਉਹ ਗਲਤ ਦੱਸਿਆ ਮੰਦਿਰ ਜਾਣ ਦੇ ਸੀ ਤੇ ਕਹਿੰਦੇ ਉਸ ਟਾਈਮ ਇਹ ਚੀਜ਼ ਹੋਈ ਕਿ ਕਹਿੰਦੇ ਕਿ ਉਹ ਬੱਚਾ ਡਰਾਈਵਿੰਗ ਕਰਦਾ ਵੇ ਕਹਿੰਦੇ ਬੱਚੇ ਨੂੰ ਜਾਂਸੀ ਕਾਉਣ ਦੇ ਆਹ ਸੜਕ ਜਾਂਸੀ ਕਾਉਣ ਵਾਲੀ ਆ ਤੇ ਮੈਨੂੰ ਦੱਸੋ ਕਿੱਲੇ ਗੱਡੀ ਗੱਡੀ ਸੀ ਗੱਡੀ ਜਰੀ ਲੈ ਗਈ ਆ ਹੁਣ ਪੁਲਿਸ ਲੈ ਗਈ ਆ ਸਟਾਰਪੀ ਹੋਈ ਉਹ ਗੱਡੀ ਹਾਂ ਜੇ ਭਾਜੀ ਐਡ ਕਰ ਕਰਾਇਆ ਤੇ ਰਹਿੰਦੇ ਰੈਂਟ ਤੇ ਤੇ ਉਹਨਾਂ ਦੇ ਦੋ ਬੇਟੇ ਇੱਕ ਬੇਟੀ ਆ ਤੇ ਮੰਦਰੇ ਚੱਲੀ ਸੀ ਉੱਥੇ ਜਾਂਦਿਆਂ ਗੱਡੀ ਕੋਈ ਬੱਚਾ ਕੱਢਣ ਡਿਆ ਹੀ ਆਪਾਂ ਤੇ ਉਹ ਗੱਡੀ ਦੇ ਨਾਲ ਹੀ ਬੱਚਾ ਸਿਆ ਗਿਆ ਇਹਨਾਂ ਦੇ ਬੇਟੇ ਛੋਟੇ ਨੇ 4 ਕੋ ਸਾਲ ਦਾ 4 ਕੋ ਸਾਲ ਦਾ ਛੰਤ ਬੱਗਾ ਪਤਾ ਨਹੀਂ ਲੱਗਾ ਇਸ ਟੀਚ ਉੱਤੇ ਵੇਖੇ ਹੰਦ ਤੇ ਬਾਅਦ ਚ ਪਤਾ ਲੱਗਾ ਉਹਨਾਂ ਲੈ ਗਏ ਹੀ ਇਹ ਬੱਚੇ ਬੜੀ ਉਹਨਾਂ ਨੇ ਕੀਤੀ ਉਹ ਤਾਂ ਹਵਾਸਤ ਮੁੰਡਿਆਂ ਨੇ ਲੇ ਆ ਗਈ ਉਸੇ ਜੀ ਇਹ ਨਾ ਆਪਦੇਸ਼ ਕੁਮਾਰ ਉਰਫ ਮਿਸਤਰੀ ਇੱਥੇ ਰੈਂਟ ਤੇ ਰਹਿੰਦਾ ਉਹਦੀ ਵਾਈਫ ਸੀਗੀ ਤੇ ਆਪਣੇ ਬੇਟੇ ਨੂੰ ਲੈ ਕੇ 4 ਸਾਲ ਦਾ ਉਹਦਾ ਬੇਟਾ ਵਾ ਉਹ ਮੰਦਰ ਚੱਲੇ ਸੀਗੇ ਪਿੱਛੋਂ ਸਕੋਰਪੀਓ ਗੱਡੀ ਆਈ ਗੱਡੀ ਨੇ ਉਹਨਾਂ ਨਾਲ ਐਕਸੀਡੈਂਟ ਹੋਇਆ ਵਾ ਉਹਦਾ ਬੇਟਾ ਸੀਰੀਅਸ ਸੀਗਾ ਜਿਹਨੂੰ ਅੰਮ੍ਰਿਤਸਰ ਲੈ ਕੇ ਗਏ ਜਿੱਦੀ ਡੈਥ ਹੋ ਗਈ ਹੈ ਤੇ ਵਾਈਫ ਉਹਦੀ ਦਾ ਗਿੱਟਾ ਫ੍ਰੈਕਚਰ ਹੋਇਆ ਤੇ ਸੋਨੀਆਂ ਤੇ ਉਹਦੇ ਵੀ ਸੱਟਾਂ ਲੱਗੀਆਂ ਨੇ ਅਸੀਂ ਬਿਆਨ ਦੇ ਕੇ ਪੱਕਾ ਦੇ ਰਹੇ ਆ ਅਗਲੀ ਕਾਰ ਵੀ ਕਰੀਏ ਇਹ ਕਹਿ ਸਕਦਾ ਕਿ ਗੱਡੀ ਓਵਰ ਸਪੀਡ ਦੇਖੋ ਇਹ ਤੇ ਹੁਣ ਇਨਵੈਸਟੀਗੇਸ਼ਨ ਕਰਨ ਤੇ ਪਤਾ ਲੱਗੂਗਾ ਵੀ ਇਹ ਓਵਰ ਸਪੀਡ ਸੀ ਕਿ ਆ ਕਿਤਾ ਨਹੀਂ ਗੱਡੀ ਦਾ ਬਾਲਕਾ ਟਾਇਰ ਵੀ ਫਟ ਗਿਆ ਨਹੀਂ ਗੱਡੀ ਅਸੀਂ ਕਬਜ਼ੇ ਤੇ ਲੈ ਲਈ ਹੈ ਗੱਡੀ ਮਿਲ ਗਈ ਹੈ ਸਾਨੂੰ ਤੇ ਕਬਜ਼ੇ ਲੈਣ ਗਾ ਇਨਵੈਸਟੀਗੇਸ਼ਨ ਕਰਾਂਗੇ